ਇਹ ਵਾਲਾ ਸਾਡਾ ਮਾਰਕੀਟਿੰਗ ਦਾ ਸਿਸਟਮ ਆ ਨਾ, ਉਹ ਦੇਸ਼ ਵਿਦੇਸ਼ ਦੇ ਵਿੱਚ ਕਹਿ ਲਈਏ ਕਿ ਉਹ Worldwide ਜਿਹੜਾ ਉਹ ਫੈਲਿਆ ਹੋਇਆ ਤੇ ਉਹ ਕੋਈ ਅਤਕਥਨੀ ਨਹੀਂ ਹੋਊ।
ਟੇਸਟ ਬਹੁਤ ਅੱਛਾ ਹੈ ਜੀ, ਟੇਸਟ ਬਹੁਤ ਫਾਈਨ ਹੈ। ਇਹ ਇੱਕ ਅਲੱਗ ਹੀ ਟੇਸਟ ਆਪਣੇ ਨਾਲ ਅਲੱਗ ਫਲੇਵਰ ਕੈਰੀ ਕਰ ਰਹੇ ਹੈ।
ਆਪਣੇ ਪ੍ਰੋਡਕਟ ਗਿਣੀਏ ਤਾਂ ਸਾਡੇ ਕੋਲ 20 ਤੋਂ 25 ਪ੍ਰੋਡਕਟ ਜਿਹੜੇ ਆਪਣੇ ਸੇਲ ਵਾਲੇ ਹੋ ਜਾਂਦੇ ਆ। ਐਵਰੇਜ ਲਾਉਂਦੇ ਹੁੰਦੇ ਕਿ 1 ਲੱਖ ਰੁਪਈਆ ਪਰ ਈਅਰ ਦਾ ਇਸ ਕ੍ਰੌਪ ਦੇ ਵਿੱਚੋਂ ਮਿਲ ਜਾਂਦਾ। ਜਿਹੜੀ 6 ਮਹੀਨੇ ਦੀ ਫਸਲ ਆ, ਉਹਦੇ 'ਚ ਵੀ ਤੁਸੀਂ 40 ਤੋਂ 50 ਹਜ਼ਾਰ ਰੁਪਈਏ 'ਚ ਪਹੁੰਚ ਜਾਂਦੇ ਆ। ਔਰ ਅੱਜ ਇਹ ਮਤਲਬ hoshiarpur ਦੇ ਮਾਣ ਵਾਲੀ ਗੱਲ ਆ ਵੀ ਸਾਡੀ ਅਚੀਵਮੈਂਟ ਆ ਕਿ ਅਸੀਂ ਮਾਰਕੀਟਿੰਗ ਲਈ ਜਿਹੜੇ ਉਪਰਾਲੇ ਕੀਤੇ ਸੀ, ਅੱਜ ਉਹਦੇ ਕਰਕੇ ਹੋਰ ਕਿਸਾਨ ਜੁੜ ਕੇ।
ਕਿਸਾਨ ਦੀ ਕਿਸਮਤ ਪੈਦਾਵਾਰ ਵਿੱਚ ਨਹੀਂ ਬਲਕਿ ਪ੍ਰੋਸੈਸਿੰਗ ਵਿੱਚ ਚਮਕਦੀ ਏ। ਇਸ ਗੱਲ ਨੂੰ hoshiarpur ਜ਼ਿਲ੍ਹੇ ਦੇ ਪਿੰਡ ਅੱਜੋਵਾਲ ਦੇ ਅਗਾਂਹਵਧੂ ਨੌਜਵਾਨ ਕਿਸਾਨ ਨਰਿੰਦਰ ਸਿੰਘ ਨੇ ਸਾਬਤ ਕਰਕੇ ਦਿਖਾਇਆ ਏ। ਉਹ ਆਪਣੀ 7 ਏਕੜ ਜ਼ਮੀਨ ਵਿੱਚ ਖੁਦ ਹੀ organic ਖੇਤੀ ਕਰਦਾ ਤੇ ਉਤਪਾਦਨ ਨੂੰ ਅੱਗੇ ਗੋਲਡਨ ਨੈਚੁਰਲ ਫਾਰਮ ਹੇਠ ਪ੍ਰੋਸੈਸ ਕਰਕੇ ਵੇਚਦਾ ਤੇ ਚੋਖੀ ਕਮਾਈ ਕਰ ਰਿਹਾ ਏ। ਉਸਦੇ organic ਗੰਨੇ ਤੋਂ ਤਿਆਰ ਗੁੜ ਦੇ ਉਤਪਾਦ ਬਹੁਤ ਮਸ਼ਹੂਰ ਨੇ। ਇਹਨਾਂ ਉਤਪਾਦਾਂ ਦੀ ਲੋਕਲ ਹੀ ਨਹੀਂ ਬਲਕਿ ਦੇਸ਼ ਵਿਦੇਸ਼ ਵਿੱਚ ਵੀ ਮੰਗ ਏ।
ਦੇਖੋ, ਜਿੱਥੇ ਹੈਗਾ ਸਮਾਨ, ਇਹ ਵਾਲਾ ਸਾਡਾ ਮਾਰਕੀਟਿੰਗ ਦਾ ਸਿਸਟਮ ਆ ਨਾ, ਉਹ ਦੇਸ਼ ਵਿਦੇਸ਼ ਦੇ ਵਿੱਚ, ਆਪਣੇ ਹੋਰ ਇੰਡੀਆ ਦੇ ਵਿੱਚ ਬਹੁਤ ਸਾਰੇ ਰਾਜਾਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਹਰ ਜਗ੍ਹਾ ਕੋਈ ਆਪ ਆ ਕੇ ਲੈ ਜਾਂਦਾ, ਕਈਆਂ ਨੂੰ ਅਸੀਂ ਭੇਜਣ ਲਈ ਕੋਈ ਕੋਰੀਅਰ ਆ, ਬੱਸ ਆ, ਇਹ ਸਾਰੇ ਰਸਤਿਆਂ ਰਾਹੀਂ ਅਸੀਂ ਭੇਜਦੇ ਹਾਂ, ਉਹਨਾਂ ਤੱਕ ਪਹੁੰਚਦਾ ਕਰਦੇ, ਕੋਈ ਲੋਕੀ ਆਪ ਲੈ। ਇਸ ਕਰਕੇ ਜਿਹੜਾ ਮਾਰਕੀਟਿੰਗ ਦਾ ਸਾਡਾ ਸਿਸਟਮ ਆ, ਅਸੀਂ ਜਿਹਨੂੰ ਇਹ ਕਹਿ ਲਈਏ ਕਿ ਉਹ Worldwide ਜਿਹੜਾ ਉਹ ਫੈਲਿਆ ਹੋਇਆ ਤੇ ਉਹ ਕੋਈ ਅਤਕਥਨੀ ਨਹੀਂ ਹੋਊਗੀ। ਗੰਨੇ ਦੇ ਉੱਤੇ ਜਿਹੜਾ ਹੈਗਾ, ਜੇ ਤੁਸੀਂ ਇਹਨੂੰ ਗੁੜ ਬਣਾ ਕੇ ਵੈਲਿਊ ਐਡੀਸ਼ਨ ਕਰਕੇ ਸਵੈ ਮੰਡੀਕਰਨ ਕਰਕੇ ਐਵਰੇਜ ਲਾਉਂਦੇ ਹੁੰਦੇ ਕਿ 1 ਲੱਖ ਰੁਪਈਆ ਪਰ ਈਅਰ ਦਾ ਇਸ ਕ੍ਰੌਪ ਦੇ ਵਿੱਚੋਂ ਮਿਲ ਜਾਂਦਾ। ਜਿਹੜੀ ਦੇਖੋ ਹੁਣ ਇਹ ਸਾਲ ਦੀ ਫਸਲ ਆ, ਹੁਣ ਜਿਹੜੀ 6 ਮਹੀਨੇ ਦੀ ਫਸਲ ਆ, ਉਹਦੇ 'ਚ ਵੀ ਤੁਸੀਂ 40 ਤੋਂ 50 ਹਜ਼ਾਰ ਰੁਪਈਏ 'ਚ ਪਹੁੰਚ ਜਾਂਦੇ ਆ। ਪਰ ਪਹੁੰਚਦੇ ਸਿਰਫ ਤਾਂ ਆ ਕਿ ਪ੍ਰੋਸੈਸਿੰਗ ਤੇ ਸਵੈ ਮੰਡੀਕਰਨ।
ਖਾਸ ਗੱਲ ਇਹ ਹੈ ਕਿ ਨਰਿੰਦਰ ਆਪਣੇ ਉਤਪਾਦ ਦੀ ਵੈਲਿਊ ਐਡੀਸ਼ਨ ਲਈ ਕੋਈ ਵੀ ਚੀਜ਼ ਬਾਜ਼ਾਰ ਤੋਂ ਖਰੀਦ ਕੇ ਨਹੀਂ ਬਲਕਿ ਆਪਣੇ ਖੇਤਾਂ ਵਿੱਚ ਉਗਾ ਕੇ ਹੀ ਮਿਲਾਉਂਦੇ ਨੇ। ਪ੍ਰੋਸੈਸਿੰਗ ਵਿੱਚ 25 ਦੇ ਕਰੀਬ ਉਤਪਾਦ ਤਿਆਰ ਕਰਦੇ ਨੇ।
ਪਹਿਲੀ ਗੱਲ ਤਾਂ ਹੁਣ ਜਿੱਦਾਂ ਅਸੀਂ ਗੁੜ ਬਣਾਉਂਦੇ ਹਾਂ, ਅਸੀਂ ਗੁੜ ਲਈ ਸੌਂਫ ਹਰ ਸਾਲ ਸਾਡੇ ਕੋਲ ਆਪਣੇ ਕੋਲ ਹੁੰਦੀ। ਹੁਣ ਵੀ ਇਸ ਵੇਲੇ ਸੌਂਫ ਦੀ ਫਸਲ ਜਿਹੜੀ ਆ ਉਹ ਤਕਰੀਬਨ ਤਕਰੀਬਨ 2 ਮਹੀਨੇ ਦੀ ਹੋ ਚੁੱਕੀ ਆ। ਅਜਵਾਇਣ ਵੀ ਲੱਗੀ ਆ, ਅਦਰਕ ਤੋਂ ਅਸੀਂ ਸੁੰਢ ਤਿਆਰ ਕਰੀਦਾ, ਉਹ ਵੀ ਆਪਣੇ ਕੋਲੇ ਆ, ਮੂੰਗਫਲੀ ਵੀ ਲਾਉਂਦੇ ਆ, ਤਿਲ ਵੀ ਲਾਉਂਦੇ ਆ। ਮਤਲਬ ਇਹ ਜਿੰਨੀਆਂ ਵੀ ਚੀਜ਼ਾਂ ਆ, ਇਹਦੇ ਵਿੱਚੋਂ ਫਿਰ ਸਾਨੂੰ ਇਹੀ ਹੁੰਦਾ ਵੀ ਜਿਹੜਾ ਵੀ ਸਾਡਾ ਹੋਰ ਕੋਈ ਮੈਂਬਰ ਵੀ ਕੰਮ ਕਰਦਾ, ਵੀ ਜੋ ਅਸੀਂ ਵਿੱਚ ਐਡ ਵੀ ਕਰਨਾ ਉਹਨੂੰ ਵੀ ਅਸੀਂ ਆਪਣੇ ਕੋਲ ਉਗਾਇਆ ਜਾਵੇ। ਜੇ ਕੋਈ ਪਸ਼ੂਆਂ ਦਾ ਕਰਦਾ ਉਹਦੇ ਲਈ ਵੀ ਹੁੰਦਾ, ਉਹਦਾ ਚਾਰਾ, ਫੋਡਰ, ਫੀਡ ਵਾਸਤੇ ਜੋ ਵੀ ਚੀਜ਼ਾਂ ਚਾਹੀਦੀਆਂ ਉਹ ਆਪਣੇ ਕੋਲ ਲਗਾਈਆਂ ਜਾਣ।
ਕਿਉਂਕਿ ਕੁਦਰਤੀ ਤੌਰ 'ਤੇ ਤਾਂ ਤਦ ਹੀ ਅਸੀਂ ਉਹਨੂੰ ਕਹਿ ਸਕਦੇ ਹਾਂ ਜਦੋਂ ਉਹ 'ਚ ਇੱਕ ਵੀ ਚੀਜ਼ ਅਸੀਂ ਬਾਹਰੋਂ ਲਿਆ ਕੇ ਨਾ ਪਾਈਏ। ਗੁੜ ਦੇ ਵਿੱਚ ਆ, ਗੁੜ 'ਚ ਸਾਡੇ ਕੋਲ 5 ਪ੍ਰੋਡਕਟ ਬਣ ਜਾਂਦੇ ਆ। ਇੱਕ ਤਾਂ ਨਾਰਮਲੀ ਪੇਸੀ ਵਾਲਾ ਗੁੜ ਅਤੇ ਸ਼ੱਕਰ ਹੋ ਗਿਆ, ਉਹ ਤੋਂ ਇਲਾਵਾ ਜਿਹੜਾ ਹੈਗਾ ਵੀ ਮਤਲਬ ਛੋਟੀ ਕਿਊਬਸ ਕੈਂਡੀ ਹੁੰਦੀ ਆ ਛੋਟੀ ਛੋਟੀ, ਉਹ ਆ ਜਾਂਦੀ ਆ। ਉਹ 'ਚ ਪਲੇਨ ਕੈਂਡੀ ਆ, ਹਲਦੀ ਵਾਲੀ ਕੈਂਡੀ ਆ, ਅਦਰਕ ਵਾਲੀ ਆ, ਫਿਰ ਸੁੰਢ, ਸੌਂਫ, ਅਜਵਾਇਣ, ਮੂੰਗਫਲੀ, ਤਿਲ, ਮਤਲਬ ਇੱਦਾਂ 6-7 ਵਰਾਇਟੀਆਂ ਜਿਹੜੀਆਂ ਗੁੜ ਦੇ ਵਿੱਚ ਅੱਗੋਂ ਪ੍ਰੋਸੈਸਿੰਗ ਵੈਲਿਊ ਐਡੀਸ਼ਨ ਦੀ ਕਰ ਕਰਕੇ ਇੱਕ ਮਤਲਬ ਆਪਣੇ ਪ੍ਰੋਡਕਟ ਗਿਣੀਏ ਤਾਂ ਸਾਡੇ ਕੋਲ 20 ਤੋਂ 25 ਪ੍ਰੋਡਕਟ ਜਿਹੜੇ ਆਪਣੇ ਸੇਲ ਵਾਲੇ ਹੋ ਜਾਂਦੇ ਆ। ਅਤੇ ਛੋਲੇ ਹੁੰਦੇ ਆ, ਉਹਨਾਂ ਤੋਂ ਬੇਸਣ ਤਿਆਰ ਕਰ ਲਈਦਾ, ਮੂੰਗੀ ਅਤੇ ਮਾਂਹ ਦੀ ਦਾਲ ਹੋ ਗਈ, ਅਤੇ ਇਹਦੇ ਵਿੱਚ ਜਿੱਦਾਂ ਹੁਣ ਕਣਕ ਤੋਂ ਦਲੀਆ ਵੀ ਹੁੰਦਾ ਸਾਡੇ ਕੋਲ, ਕਣਕ ਦਾ ਆਟਾ, ਮੱਕੀ ਦਾ ਆਟਾ ਅਤੇ ਬਾਸਮਤੀ ਆ। ਇੱਦਾਂ ਹੋਰ ਕੁਛ ਕੁ ਚੀਜ਼ਾਂ ਆ ਜਿਹੜੀਆਂ ਮਤਲਬ ਆਪਾਂ ਦਾਲਾਂ ਤੋਂ ਇਲਾਵਾ ਸੀਜ਼ਨਲ ਆਪਾਂ ਜਿਹੜੀ ਵੀ ਚੀਜ਼ ਸੀਜ਼ਨਲ ਹੁੰਦੀ ਆ ਉਹਨੂੰ ਰੁੱਤ ਦੀ ਲਾ ਕੇ ਤਾਂ ਉਹਨੂੰ ਸੇਲ ਕਰਦੇ।
ਪ੍ਰੋਸੈਸਿੰਗ ਦੇ ਕੰਮ ਤੋਂ ਇਲਾਵਾ ਉਹ ਆਪਣੇ ਜੈਵਿਕ ਖੇਤ ਵਿੱਚ ਮੌਸਮੀ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ। ਇਹਨਾਂ ਸਬਜ਼ੀਆਂ ਨੂੰ ਉਹ ਹਰ ਹਫ਼ਤੇ ਐਤਵਾਰ ਨੂੰ hoshiarpur ਦੇ ਰੌਸ਼ਨ ਗਰਾਊਂਡ ਵਿਖੇ ਲੱਗਣ ਵਾਲੀ ਸੇਫ ਫੂਡ ਮੰਡੀ ਵਿੱਚ ਵੇਚ ਕੇ ਅਲੱਗ ਤੋਂ ਕਮਾਈ ਕਰ ਲੈਂਦੇ ਨੇ। ਸ਼ਹਿਰ ਦੇ ਲੋਕ ਉਹਨਾਂ ਦੀ ਸਬਜ਼ੀਆਂ ਦੀ ਹਰ ਹਫ਼ਤੇ ਬੜੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ ਅਤੇ ਘੰਟੇ ਵਿੱਚ ਹੀ ਉਹਨਾਂ ਦਾ ਸਾਰਾ ਸਮਾਨ ਵਿਕ ਜਾਂਦਾ ਏ।
ਕਿ ਸਾਨੂੰ ਇੱਕ ਯਕੀਨ ਹੈ ਕਿ ਇਹ ਕੈਮੀਕਲ ਫ੍ਰੀ ਹੁੰਦੀ ਹੈ। ਦੂਸਰਾ ਇਹ ਕਿ ਇੱਕ ਚੀਜ਼ ਦੇਖਿਆ ਗਿਆ ਕਿ ਆਮ ਜਦੋਂ ਅਸੀਂ ਸਬਜ਼ੀ ਲੈ ਕੇ ਜਾਂਦੇ ਹਾਂ ਨਾ, ਉਹ ਵਾਸ਼ ਕਰਨ ਤੋਂ ਬਾਅਦ ਉਹਨੂੰ ਅਗਰ ਬਾਹਰ ਰਹਿ ਜਾਏਗੀ ਨਾ ਤਾਂ ਬਹੁਤ ਜਲਦੀ ਡਰਾਈ ਹੋ ਜਾਂਦੀ ਹੈ, ਔਰ ਜਾਂ ਅਗਰ ਫਰਿੱਜ 'ਚ ਵੀ ਰੱਖੀਏ ਤਾਂ ਦੂਸਰੇ ਤੀਸਰੇ ਦਿਨ ਉਹਦੇ 'ਤੇ ਥੋੜ੍ਹਾ ਮੋਲਡ ਜਿਹਾ ਆਉਣਾ ਸ਼ੁਰੂ ਹੋ ਜਾਂਦਾ ਹੈ। organic ਸਬਜ਼ੀ ਨਾਲ ਐਸਾ ਨਹੀਂ ਹੁੰਦਾ। organic ਸਬਜ਼ੀ ਅਗਰ ਅਸੀਂ 5 ਦਿਨ ਵੀ ਲੱਗ ਕੇ ਰੱਖੀ ਹੈ ਤਾਂ ਉਹ ਐਜ਼ ਸੱਚ ਫਰੈਸ਼ ਰਹਿਤੀ ਹੈ। ਟੇਸਟ ਬਹੁਤ ਅੱਛਾ ਹੈ ਜੀ, ਟੇਸਟ ਬਹੁਤ ਫਾਈਨ ਹੈ। ਇਹ ਮੰਡੀ ਤੋਂ ਪਹਿਲੇ ਜਦੋਂ ਅਸੀਂ ਸਬਜ਼ੀ ਲੈ ਕੇ ਆ ਰਹੇ ਸੀਗੇ ਤਾਂ ਕਈ ਚੀਜ਼ਾਂ ਵਿੱਚ ਨਾ ਇੱਕ ਫੀਲ ਹੁੰਦਾ ਸੀਗਾ ਕਿ ਹਾਂ, this is not that natural ਜਿੰਨਾ ਉਹ ਟੇਸਟ ਜ਼ਮੀਨ ਤੋਂ ਨਿਕਲੀ ਚੀਜ਼ ਦਾ ਹੁੰਦਾ। ਇਹ ਇੱਕ ਅਲੱਗ ਹੀ ਟੇਸਟ ਆਪਣੇ ਨਾਲ ਅਲੱਗ ਫਲੇਵਰ ਕੈਰੀ ਕਰ ਰਹੇ ਹੈ।
ਨਰਿੰਦਰ ਪੜ੍ਹੇ ਲਿਖੇ ਬੇਰੁਜ਼ਗਾਰਾਂ ਲਈ ਇੱਕ ਮਾਡਲ ਨੇ। MSc IT ਪਾਸ ਹੋਣ ਦੇ ਬਾਵਜੂਦ ਉਸਨੇ ਨੌਕਰੀ ਦਾ ਇੰਤਜ਼ਾਰ ਕਰਨ ਦੀ ਥਾਂ ਖੇਤੀ ਵਿੱਚ ਹੀ ਕੁਝ ਵੱਖਰਾ ਕਰਨ ਨੂੰ ਤਰਜੀਹ ਦਿੱਤੀ। ਤਾਂਹੀਓ ਤਾਂ ਮਿਹਨਤ, ਲਗਨ ਤੇ ਸਹਿਜੇ ਸਹਿਜੇ ਅੱਗੇ ਵਧਣ ਦੇ ਸੁਭਾਅ ਕਾਰਨ ਮਿਲੀ ਸਫਲਤਾ ਸਦਕਾ ਉਹਨਾਂ ਨੂੰ ਕਈ ਵੱਡੇ ਸਨਮਾਨ ਮਿਲੇ ਨੇ, ਜਿਨ੍ਹਾਂ ਵਿੱਚ 2016 ਵਿੱਚ ਸਰਬੱਤ ਦਾ ਭਲਾ ਟਰੱਸਟ ਤੇ Punjab ਜਾਗਰਤੀ ਮੰਚ ਤੋਂ ਇਲਾਵਾ ਸਾਲ 2017 ਵਿੱਚ Punjab ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੈਵਿਕ ਖੇਤੀ ਲਈ ਅਵਾਰਡ ਸ਼ਾਮਲ ਹਨ। ਉਹ ਆਪਣੀ ਕਾਮਯਾਬੀ ਦਾ ਸਿਹਰਾ ਇਨੋਵੇਟਿਵ ਫਾਰਮਰਜ਼ ਐਸੋਸੀਏਸ਼ਨ ਦੇ ਸਰਪ੍ਰਸਤ ਅਸ਼ੋਕ ਕੁਮਾਰ ਨੂੰ ਦਿੰਦੇ ਨੇ।
ਜਿਹੜੇ ਪਹਿਲੇ ਸਾਲ ਸੀਗੇ, ਅਸੀਂ ਆਪਣੇ ਵੱਲੋਂ ਹਰ ਨਵੀਂ ਤਕਨੀਕ ਅਪਣਾ ਕੇ ਵੀ ਅਸੀਂ ਜਿਹੜੀ ਇੱਕ ਹਟ ਕੇ ਖੇਤੀ ਲੋ ਟਨਲ ਦੀ, ਮਤਲਬ ਵੈਜੀਟੇਬਲ ਦੀ, ਫਿਰ ਜਾਲ ਵਗੈਰਾ ਲਾ ਕੇ ਡਰਿਪ 'ਤੇ ਕਰਕੇ ਸਾਰਾ ਕੁਝ ਕਰ ਰਹੇ ਸੀ। ਪਰ ਉਹ ਕਰਦੇ ਕਰਦੇ ਹੀ ਜਿਹੜੇ ਪਹਿਲੇ 4-5 ਸਾਲ ਦੇ ਵਿੱਚ ਕੁਛ ਚੀਜ਼ਾਂ ਤਾਂ ਰਿਅਲਾਈਜ਼ ਹੋਣ ਲੱਗ ਪਈਆਂ ਵੀ ਜਿੰਨੇ ਅਸੀਂ ਟੈਕਨੀਕ ਨਾਲ ਕੰਮ ਕਰਦੇ ਹਾਂ, ਓਨੀ ਉਹਦੇ ਵਿੱਚ ਜਿਹੜੀ ਆਊਟਪੁੱਟ ਆ, ਉਹਦੇ 'ਚ ਜਿਹੜੇ ਪੈਸੇ ਦੀ ਕਮਾਈ ਆ ਕਹਿ ਲਓ, ਜਿੰਨੀ ਸਾਡੀ ਮਿਹਨਤ ਦੇ ਅਕੋਰਡਿੰਗ ਨਹੀਂ ਮਿਲਦੀ। ਉਹ ਕੁਦਰਤ ਨੇ ਇੱਕ ਸਿਸਟਮ ਬਣਾਇਆ ਹੁੰਦਾ, ਇਨ ਬਿਟਵੀਨ ਹੀ ਅਸ਼ੋਕ ਕੁਮਾਰ ਨੰਦਨ ਜੀ, ਉਹਨਾਂ ਨਾਲ ਮੇਲ ਹੋ ਜਾਂਦਾ। ਉਸ ਤੋਂ ਬਾਅਦ 2012 ਦੇ ਵਿੱਚ hoshiarpur ਦੇ ਵਿੱਚ ਜਿਹੜੀ IFA ਸੰਸਥਾ ਬਣਦੀ ਆ, ਉਹ ਸੰਸਥਾ ਦੇ ਰਾਹੀਂ ਕਹਿ ਲਓ ਵੀ ਅਸ਼ੋਕ ਜੀ ਨੇ ਅਪਰੋਚ ਕੀਤੀ, ਆਪਾਂ ਮਿਲੇ ਗਿਲੇ, ਸਾਰਾ ਕੁਝ ਕੀਤਾ। ਹੁਣ ਉਹ ਇਹੋ ਜਿਹੀ ਹਸਤੀ ਸੀ, ਤਾਂ ਜਦੋਂ ਮੈਨੂੰ ਮਿਲੇ ਤਾਂ ਇੱਕ ਪਹਿਲਾ ਸਵਾਲ ਸੀਗਾ ਅਸ਼ੋਕ ਦੇ ਲਈ ਵੀ ਯਾਰ ਤੁਸੀਂ ਇਸ ਖੇਤੀ ਲਈ ਚਿੰਤਤ ਆ, ਕਿਸਾਨਾਂ ਲਈ ਚਿੰਤਤ ਆ, ਵੀ ਤੁਹਾਡਾ ਆਪਣਾ ਕੀ ਲਾਭ ਆ? ਇਹ ਚਾਹੇ ਅਸ਼ੋਕ ਜੀ ਨੂੰ ਕਦੀ ਗੱਲ ਹੋਵੇ, ਉਹਨਾਂ ਨੂੰ ਮੇਰਾ ਪਹਿਲਾ ਸਵਾਲ ਸੀ ਵੀ ਤੁਸੀਂ ਕਿਹੜੀ ਕੰਪਨੀ ਤੋਂ ਆ, ਵੀ ਤੁਹਾਨੂੰ ਜੇ ਤਾਂ ਕੋਈ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਹੀ ਗੱਲ ਕਰਦੇ ਆ। ਤਾਂ ਫਿਰ ਗੱਲ ਹੋਈ, ਉਹ ਕਹਿੰਦੇ ਨਹੀਂ ਵੀ ਮੇਰਾ ਇੰਡੀਵਿਜੂਅਲ ਆ ਕਿ ਬਸ ਮੈਂ ਕੁਦਰਤ ਦੇ ਲਈ, ਕਿਸਾਨਾਂ ਦੇ ਲਈ ਅਤੇ ਖੇਤੀ ਲਈ ਕੋਈ ਚੰਗਾ ਕੰਮ ਕਰਨਾ, ਵੀ ਮੈਂ ਤਾਂ ਆਹ ਚੀਜ਼ ਆ ਮੇਰਾ ਇੱਕ ਏਮ ਹੈਗਾ। ਫਿਰ ਅਸੀਂ ਉਹਨਾਂ ਨਾਲ ਕਹਿ ਲਓ ਜੁੜ ਕੇ ਬੜਾ ਮਤਲਬ ਇਹ ਚੀਜ਼ਾਂ ਨੂੰ ਰਿਅਲਾਈਜ਼ ਕੀਤਾ ਵੀ ਜੋ ਅਸੀਂ ਕਰ ਰਹੇ ਸੀਗੇ ਉਹ ਠੀਕ ਆ ਕਿ ਨਹੀਂ ਠੀਕ ਆ, ਔਰ ਸਾਡੀ ਆਰਥਿਕਤਾ ਇਹਦੇ ਵਿੱਚ ਸਹੀ ਹੈਗੀ ਕਿ ਨਹੀਂ ਹੈਗੀ। ਇਹਨਾਂ ਸਾਰੇ ਪਹਿਲੂਆਂ ਨੂੰ ਦੇਖ ਕੇ ਫਿਰ ਆਪਣੇ ਆਪ ਨੂੰ ਮਹਿਸੂਸ ਹੋਇਆ, ਕਿਉਂਕਿ ਉਹਨਾਂ ਦੇ ਨਾਲ ਬਾਹਰ ਨਿਕਲ ਕੇ ਦੇਖਿਆ ਜਿਹੜੇ ਕਿਸਾਨ ਕੁਦਰਤੀ ਖੇਤੀ ਕਰਦੇ ਸੀਗੇ, ਉਹ ਗੱਲਾਂ ਜਿਹੜੀਆਂ ਮਾੜੀਆਂ ਮੋਟੀਆਂ ਮਨ 'ਤੇ ਹਿੱਟ ਕਰਦੀਆਂ ਸੀ, ਉਹ ਪੂਰੀ ਤੌਰ ਰੂਪ ਦੇ ਵਿੱਚ ਇਹ ਮਤਲਬ ਮੰਨ ਲਿਆ ਕਿ ਆਪਾਂ ਇਸ ਪਾਸੇ ਵੱਲ ਨੂੰ ਜਾਣਾ। ਔਰ 1 ਤੋਂ 2 ਸਾਲ ਦੇ ਵਿੱਚ 100% ਮੇਰੇ ਕੋਲ ਜਿੰਨਾ ਵੀ ਰਕਬਾ ਸੀ, ਅਸੀਂ ਉਹਨੂੰ ਉਹਦੇ ਵਿੱਚ ਸ਼ਿਫਟ ਕਰਤਾ। ਅਸੀਂ ਇੱਥੇ ਜਦੋਂ 2012 ਦੇ ਵਿੱਚ ਇਹ ਐਸੋਸੀਏਸ਼ਨ ਸ਼ੁਰੂ ਕੀਤੀ, ਅਸ਼ੋਕ ਜੀ ਨੇ ਹੋਰ ਸਾਡੇ ਮਤਲਬ ਇੱਥੇ ਉਦੋਂ ਸਿਰਫ 12 ਮੈਂਬਰ ਸੀ, ਜਿਹੜੇ ਅੱਜ ਅਸੀਂ 75 ਮੈਂਬਰ ਹਾਂ। Punjab ਸਰਕਾਰ ਵੱਲੋਂ ਆਤਮਾ ਕਿਸਾਨ ਹੱਟ ਸਕੀਮ ਚੱਲ ਰਹੀ ਸੀਗੀ, ਅਸੀਂ ਉਹਦੇ ਬਾਰੇ ਅਪਰੋਚ ਕੀਤੀ। ਮਤਲਬ ਥੋੜ੍ਹੀ ਬਹੁਤ ਸਟਰਗਲ ਦੇ ਬਾਅਦ ਅਸੀਂ ਉਹ ਆਤਮਾ ਕਿਸਾਨ ਹੱਟ ਲਈ, ਕਿਉਂਕਿ ਅਸ਼ੋਕ ਜੀ ਦੀ ਦੂਰਅੰਦੇਸ਼ੀ ਸੀ ਵੀ ਕੁਦਰਤੀ ਖੇਤੀ ਕਰਨ ਤਾਂ ਕਿਸਾਨ ਲੱਗ ਪੈਣਗੇ, ਪ੍ਰੋਡਕਸ਼ਨ ਵੀ ਉਤਪਾਦਨ ਦੇ ਵਿੱਚ ਵੀ ਆ ਜਾਣਾ ਇਹਨਾਂ ਨੇ, ਕਿਉਂਕਿ ਕਿਸਾਨ ਦੇ ਲਈ ਕੋਈ ਬਹੁਤ ਵੱਡਾ ਮਤਲਬ ਇਹ ਕੋਈ ਇਹ ਨਹੀਂ ਹੈਗਾ ਕਿ ਤੁਸੀਂ ਕੁਦਰਤੀ ਖੇਤੀ ਨੂੰ ਕਿਵੇਂ ਕਰੋਗੇ ਜਾਂ ਉਹ 'ਚੋਂ ਪ੍ਰੋਡਕਸ਼ਨ ਲੈ ਸਕਦੇ ਨਹੀਂ। ਬਟ ਮਸਲਾ ਸਿਰਫ ਉੱਥੇ ਖੜ੍ਹਨਾ ਸੀਗਾ ਵੀ ਇਹਦੀ ਮਾਰਕੀਟਿੰਗ ਕਿੱਦਾਂ ਹੋਊਗੀ। ਉਹ ਉਹਨਾਂ ਦੀ ਦੂਰਅੰਦੇਸ਼ੀ ਸੀਗੀ, ਤਾਂ ਉਹਨਾਂ ਨੇ ਪੈਰਲਲ ਨਾਲ ਦੇ ਨਾਲ ਜਿੱਦਾਂ ਜਿੱਦਾਂ ਅਸੀਂ ਕੁਦਰਤੀ ਖੇਤੀ ਦੀਆਂ ਤਕਨੀਕਾਂ ਇੱਕ ਦੂਜੇ ਨਾਲ ਸ਼ੇਅਰ ਕਰਦੇ ਰਹੇ, ਇੱਧਰੋਂ ਉੱਧਰੋਂ ਸਿੱਖਦੇ ਰਹੇ, ਸਾਰੇ ਕਿਸਾਨਾਂ ਕੋਲੋਂ ਇੱਕ ਦੂਜੇ ਨੂੰ ਸਿਖਾਉਂਦੇ ਰਹੇ, ਅਤੇ ਉਹਦੇ ਵਿੱਚ ਫਿਰ ਕੀ ਸੀਗਾ ਕਿ ਉਹ ਅਸੀਂ ਨਾਲ ਨਾਲ ਸ਼ੁਰੂ ਕਰ ਲਿਆ। ਉਹਨਾਂ ਨੇ ਕਿਹਾ ਵੀ ਡਿਪਾਰਟਮੈਂਟ ਨੂੰ ਵੀ ਤੁਹਾਡੇ ਕੋਲ ਇੱਕ ਆਤਮਾ ਕਿਸਾਨ ਹੱਟ ਸਕੀਮ ਹੈਗੀ, ਅਸੀਂ ਹੱਟ ਬਣਾਉਣੀ ਚਾਹੁੰਦੇ ਹਾਂ। ਚਲੋ ਉਹਦੇ ਲਈ ਥੋੜ੍ਹੀ ਬਹੁਤ ਜੱਦੋ-ਜਹਿਦ ਸਾਰੇ ਕਿਸਾਨਾਂ ਨੇ ਰਲ ਮਿਲ ਕੇ ਆਪਣੇ ਕੋਲੋਂ ਫੰਡ ਵੀ ਇਕੱਠਾ ਕਰਕੇ ਉਹ ਜਿਹੜੀ ਸੀਗੀ ਹੱਟ, ਉਹ ਅੱਜ ਵੀ ਤੁਸੀਂ ਦੇਖੋਗੇ hoshiarpur ਦੇ ਵਿੱਚ ਅਤੇ ਚੰਡੀਗੜ੍ਹ ਰੋਡ ਦੇ ਉੱਤੇ।
ਆਤਮਾ ਕਿਸਾਨ ਹੱਟ ਜਿਹੜੀ ਚੱਲ ਰਹੀ ਹੈ। ਫਿਰ ਹੋਰ ਮੰਡੀਆਂ ਜਿੱਦਾਂ ਮਾਰਕੀਟਿੰਗ ਹੈਗੀਆਂ, ਹੁਸ਼ਿਆਰਪੁਰ ਦੇ ਵਿੱਚ ਇੱਕ ਸੰਡੇ organic ਮਾਰਕੀਟ ਲੱਗਦੀ ਆ, ਵੀਕਲੀ ਸੰਡੇ ਦੇ ਸੰਡੇ ਲੱਗਦੀ ਆ 8:30 ਤੋਂ 11 ਵਜੇ ਤੱਕ। ਵੀ ਸਾਡੀ ਇਹ ਅਚੀਵਮੈਂਟ ਆ ਕਿ ਅਸੀਂ ਮਾਰਕੀਟਿੰਗ ਲਈ ਜਿਹੜੇ ਉਪਰਾਲੇ ਕੀਤੇ ਸੀ, ਅੱਜ ਉਹਦੇ ਕਰਕੇ ਹੋਰ ਕਿਸਾਨ ਜੁੜ ਕੇ ਸਾਡੀ 12 ਤੋਂ 75 ਮੈਂਬਰਾਂ ਦੀ ਗਿਣਤੀ ਹੋਣਾ ਵੀ ਇੱਕ ਇਹ ਗੱਲ ਅਹਿਮ ਰਖਾਉਂਦਾ।
ਇੰਨਾ ਹੀ ਨਹੀਂ, ਨਰਿੰਦਰ ਨੇ ਆਪਣੀ ਸਫਲਤਾ ਵਿੱਚ ਜੋ ਵੀ ਸਿੱਖਿਆ ਉਸ ਨੂੰ ਅੱਗੇ ਵੰਡ ਰਿਹਾ ਏ ਤਾਂ ਕਿ ਹੋਰ ਕਿਸਾਨ ਵੀ ਆਪਣੀ ਕਮਾਈ ਵਿੱਚ ਵਾਧਾ ਕਰ ਸਕਣ। ਉਤਪਾਦਾਂ ਦੀ ਵਧ ਰਹੀ ਮੰਗ ਸਦਕਾ ਨਰਿੰਦਰ ਅੱਜ ਫੂਡ ਪ੍ਰੋਸੈਸਿੰਗ ਦੇ ਖੇਤਰ ਵਿੱਚ ਹੋਰ ਅੱਗੇ ਵਧਣਾ ਚਾਹੁੰਦੇ ਨੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਹ ਆਪਣੇ ਖੇਤ ਵਿੱਚ ਪ੍ਰੋਸੈਸਿੰਗ ਨਾਲ ਜੁੜੇ ਛੋਟੇ-ਛੋਟੇ ਯੂਨਿਟ ਲਗਾਉਣ ਲਈ ਯਤਨ ਕਰ ਰਹੇ ਨੇ।
ਪਰ ਆਉਣ ਵਾਲੇ ਸਮੇਂ 'ਚ ਅਸੀਂ ਸੋਚਦੇ ਕਿ ਸਾਡੇ ਕੋਲ ਜਿੰਨੀਆਂ ਵੀ ਫਸਲਾਂ ਹੁੰਦੀਆਂ, ਅਸੀਂ ਸਾਰੀਆਂ ਦੇ ਹੀ ਛੋਟੀ ਮਸ਼ੀਨਰੀ ਦੇ ਨਾਲ ਪ੍ਰੋਸੈਸਿੰਗ ਕਰਕੇ ਉਹ ਉਤਪਾਦ ਵੇਚੀਏ ਅਤੇ ਉਹਦੇ ਲਈ ਇੱਕ ਵਧੀਆ ਮੰਡੀਕਰਨ ਜਿਹੜਾ ਸਾਨੂੰ ਸਰਕਾਰ ਵੱਲੋਂ ਜੇ ਅਸੀਂ ਆਸ ਕਰਦੇ ਹਾਂ ਵੀ ਉਹ ਮਿਲੇ ਅਤੇ ਅਸੀਂ ਉਹਦੇ ਰਾਹੀਂ ਆਪਣੀ ਮਾਰਕੀਟਿੰਗ ਕਰਕੇ ਆਪਣਾ ਵੀ ਜਿਹੜਾ ਆਰਥਿਕ ਲੈਵਲ ਆ ਉਹ ਹੋਰ ਵਧੀਆ ਕਰ ਸਕੀਏ।
ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਅੱਜੋਵਾਲ ਤੋਂ ਫਾਰਮਰ ਮੀਡੀਆ ਲਈ ਖਾਸ ਰਿਪੋਰਟ।